ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦਬਕਾ work ਦੇ ਵਿੱਚ ਬਣੇ ਹੋਏ ਸੂਟ ਦਿਖਾਵਾਂਗੇ। ਸਭ ਤੋਂ ਜੇ ਹੈਂਡ work ਦੇ ਵਿੱਚ ਕੁਝ ਕੋਸਟਲੀ work ਹੈ ਤਾਂ ਉਹ ਦਬਕੇ ਦਾ work ਹੈਗਾ। ਦਬਕਾ work ਜਿੰਨਾ ਦੇਖਣ ਨੂੰ ਸੋਹਣਾ ਲੱਗਦਾ ਹੈ, ਜਿੰਨੀ ਇਹਦੀ ਸਫਾਈ ਹੁੰਦੀ ਹੈ, ਉਨਾ ਹੀ ਇਹ ਮਹਿੰਗਾ ਹੁੰਦਾ। ਇਹਦਾ ਮਟੀਰੀਅਲ ਵੀ ਬਹੁਤ ਮਹਿੰਗਾ ਹੁੰਦਾ ਅਤੇ ਫਿਰ ਕਾਰੀਗਰ ਦੇ ਵਿੱਚ ਕੋਲੋਂ ਕੰਮ ਕਰਵਾਉਣਾ ਵੀ ਮਹਿੰਗਾ ਹੁੰਦਾ, ਕਿਉਂਕਿ ਕਾਰੀਗਰ ਇਹਦੀ ਜ਼ਿਆਦਾ ਕੋਸਟ ਲੈਂਦੇ ਨੇ, ਕਿਉਂਕਿ ਇਹਨੂੰ ਲਗਾਉਣਾ ਬਹੁਤ ਔਖਾ ਹੁੰਦਾ ਹੈ। ਅਤੇ ਆਪਾਂ ਇਹਦੇ ਵਿੱਚ ਬਣੇ ਘੱਟ ਰੇਟ ਦੇ ਤੁਹਾਨੂੰ ਸੂਟ ਦਿਖਾਵਾਂਗੇ। ਇੰਨਾ ਕੁ ਰੇਟ ਹੋਊਗਾ ਜਿਹਦੇ ਵਿੱਚ ਤੁਸੀਂ ਖੁਦ ਸਕਰੀਨਸ਼ਾਟ ਲੈ ਕੇ ਕਿਸੇ ਵੀ ਕਾਰੀਗਰ ਜਾਂ ਬੁਟੀਕ ਤੋਂ ਪਤਾ ਕਰ ਸਕਦੇ ਹੋ। ਤੁਸੀਂ ਇਹਦਾ ਸਿਰਫ work ਦਾ ਪ੍ਰਾਈਸ ਵੀ ਨਹੀਂ ਤੁਹਾਨੂੰ ਇੰਨਾ ਮਿਲੂਗਾ। ਅਤੇ ਬਹੁਤ ਸੋਹਣੇ ਸੂਟ ਨੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਿਓ ਐਂਡ ਤੁਸੀਂ ਇੱਦਾਂ ਦੇ ਸੂਟ ਜਿਹੜੇ ਤਿਆਰ ਵੀ ਕਰਵਾ ਸਕਦੇ ਹੋ। ਹਾਂਜੀ, ਇਹ ਸੂਟ ਬਣਿਆ ਹੋਇਆ ਜੀ ਗਲਾਸ ਟਿਸ਼ੂ, ਨਿਊ ਫੈਬਰਿਕ ਆਇਆ ਹੈ, ਗਲਾਸ ਔਰਗੈਂਜ਼ਾ ਵੀ ਜਿਹਨੂੰ ਕਹਿ ਦਿੰਦੇ ਆ, ਸ਼ਾਈਨ ਬਹੁਤ ਹੁੰਦੀ ਹੈ ਇਹਦੇ ਵਿੱਚ। ਇਹ ਦੇਖੋ, ਸਫਾਈ ਦੇਖੋ, ਸਾਰਾ ਹੀ ਇਹ ਦਬਕੇ ਦਾ ਕੰਮ ਕੀਤਾ ਗਿਆ। ਇਹਦੇ ਵਿੱਚ ਪਿਓਰ ਓਰੀਜਨਲ ਦਬਕਾ ਜਿਹੜਾ ਉਹ ਯੂਜ਼ ਕੀਤਾ ਹੈ, ਸਾਰਾ ਹੱਥ ਨਾਲ ਕੰਮ ਕੀਤਾ ਆਪਾਂ ਨੇ। ਨੈਕਲਾਈਨਸ ਕਾਫੀ ਹੈਵੀ ਬਣੀ ਹੋਈ, ਜਿੰਨੀ ਇਹ ਨੈਕਲਾਈਨਸ ਬਣੀ ਹੋਈ ਜਾਂ ਦਬਕਾ ਯੂਜ਼ ਕੀਤਾ ਹੋਇਆ, ਤੁਸੀਂ ਕਿਸੇ ਵੀ ਜਗ੍ਹਾ ਤੋਂ ਇਹ ਪਤਾ ਕਰ ਸਕਦੇ ਹੋ। ਇੰਨਾ ਤੁਸੀਂ 3000 ਦਾ ਸੂਟ ਹੋਊਗਾ, ਤੁਸੀਂ 3000 ਦੇ ਵਿੱਚ work ਵੀ ਨਹੀਂ ਤੁਹਾਨੂੰ ਕਿਸੇ ਨੇ ਕਰਕੇ ਦੇਣਾ, ਕਿਉਂਕਿ ਬਹੁਤ ਮਹਿੰਗਾ ਪੈਂਦਾ ਜੀ ਦਬਕੇ ਦਾ work, ਜੋ ਕਿ ਸਭ ਤੋਂ ਦਬਕਾ work ਬੈਸਟ ਮੰਨਿਆ ਜਾਂਦਾ ਹੈ work ਦੀ ਫਿਨਿਸ਼ਿੰਗ ਦੇ ਵਿੱਚ। ਅਤੇ ਇਹ ਸਾਰਾ ਸੂਟ ਜਿਹੜਾ ਹੈਗਾ ਵਾ, ਇਹਦੇ ਵਿੱਚ ਆਪਾਂ ਨੈਕਲਾਈਨਸ ਬਣਾਈਆਂ ਅਤੇ ਪੂਰੀ ਫਰੰਟ ਦੇ ਸ਼ਰਟ ਦੇ ਵਿੱਚ ਇਸ ਤਰ੍ਹਾਂ ਜਿਹੜੇ ਉਹ ਪਰਲਸ ਦੇ ਨਾਲ ਡੋਟਸ ਜਿਹੜੇ ਉਹ ਬਣਾਏ ਹੋਏ ਆ। ਇਹਦਾ ਦੁਪੱਟੇ ਦੀ ਗੱਲ ਕਰਦੇ ਹਾਂ, ਦੁਪੱਟਾ ਵੀ ਸੇਮ ਫੈਬਰਿਕ ਆਊਗਾ ਗਲਾਸ ਦਾ ਐਂਡ ਇਹਨੂੰ ਬਹੁਤ ਸੋਹਣੀ ਆਪਾਂ ਜਿਹੜੀ ਲੈਸ ਲਾ ਕੇ ਦੇਵਾਂਗੇ, ਨਾਲ ਸਟੋਨ ਦੀ 2.5 ਮੀਟਰ ਜਿਹੜੀ ਉਹ ਸਲਵਾਰ ਹੋਊਗੀ। ਗਰਲਿਸ਼ ਲੁੱਕ ਦਾ ਸੂਟ ਆ, ਜਿੰਨਾ ਕੁੜੀਆਂ ਨੂੰ ਬਹੁਤ ਸ਼ੌਂਕ ਹੁੰਦਾ ਕਿ ਗਲੇ 'ਤੇ work ਹੋਵੇ ਅਤੇ ਬਹੁਤ ਸੋਹਣਾ ਫਿਨਿਸ਼ਿੰਗ ਨਾਲ ਕੀਤਾ ਹੋਵੇ ਅਤੇ ਦੁਪੱਟੇ ਜਿਹੜੇ ਕਿ ਫਲਫੀ ਹੋਣ, ਜਿਵੇਂ ਹੁਣ ਚੱਲਦੇ ਨੇ, ਔਰਗੈਂਜ਼ਾ ਹੋ ਗਿਆ ਜਾਂ ਇਸ ਦਾ ਗਲਾਸ ਟਿਸ਼ੂ ਹੋ ਗਿਆ, ਤਾਂ ਤੁਸੀਂ ਇਹ ਜਿਹੜੇ ਸੂਟ ਲੈ ਸਕਦੇ ਹੋ। ਇੱਕ ਹੋਰ ਤੁਹਾਨੂੰ ਦਿਖਾਵਾਂਗੇ, ਬਟ ਇਹ ਸੂਟ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ, ਡਿਜ਼ਾਈਨਿੰਗ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਅਤੇ ਦੁਪੱਟਾ ਤੁਹਾਨੂੰ ਖੁੱਲ੍ਹਾ ਡੁੱਲਾ ਦਿਖਾ ਸਕਦੇ ਹਾਂ। ਦੇਖੋ, ਬਹੁਤ ਖੁੱਲ੍ਹਾ ਡੁੱਲਾ ਵਧੀਆ ਬੈਸਟ ਕੁਆਲਿਟੀ ਦਾ ਦੁਪੱਟਾ ਹੋਊਗਾ। ਪਿਓਰ ਗਲਾਸ ਟਿਸ਼ੂ ਜਿਹੜਾ ਕਿ ਹੁਣ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ ਅਤੇ ਟ੍ਰੈਂਡਿੰਗ ਦੇ ਅਕੋਰਡਿੰਗ ਹੀ ਜਿਹੜਾ ਦਬਕਾ work ਬਹੁਤ ਸਫਾਈ ਨਾਲ ਕੀਤਾ ਹੋਏਗਾ। ਇੱਕ ਹੋਰ ਸੂਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਵੀ ਇਹਦੇ ਵਿੱਚ ਵੀ ਸਾਰਾ ਦਬਕਾ work ਦਾ ਹੀ ਕੰਮ ਕੀਤਾ ਗਿਆ। ਇਹ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਨੈਕਲਾਈਨਸ ਬਣਾਈ ਗੋਟੇ ਦੇ ਨਾਲ, ਵਿੱਚ ਇਹਦੇ ਰਿਬਨ ਟਾਈਪ ਜਿਹੜੇ ਉਹ ਕਲਰਸ ਐਡ ਕੀਤੇ ਹੋਏ ਨੇ, ਨਾਲ ਇਹਦੇ ਇਹ ਜਿਹੜਾ ਦਬਕੇ ਦਾ ਕੰਮ ਕੀਤਾ ਹੋਇਆ, ਪਰਲਸ ਦਾ ਕੰਮ ਕੀਤਾ ਹੈ ਜੀ ਦਬਕੇ ਦਾ ਐਂਡ ਰਿਬਨ ਜਿਹੜੇ ਨੇ ਉਹ ਅਟੈਚ ਕੀਤੇ ਹੋਏ। ਤੁਸੀਂ ਨਜ਼ਦੀਕ ਤੋਂ ਦੇਖੋ, ਇਹ ਸਾਰੇ ਦਬਕੇ ਦਾ ਕੰਮ ਹੈ ਤੇ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਕੀਤਾ ਗਿਆ।
ਕਿਸੇ ਵੀ ਜਗ੍ਹਾ ਤੋਂ ਇੱਧਰ ਉੱਧਰ ਜਾਂ ਉੱਭਰਿਆ ਹੋਇਆ ਨਹੀਂ ਹੈ। ਇਹੀ ਇਸ ਦੀ ਬੈਸਟ ਕੁਆਲਿਟੀ ਹੁੰਦੀ ਆ ਕਿ ਜਿਹੜਾ ਦਬਕਾ work ਹੁੰਦਾ ਹੈ, ਉਹਨੂੰ ਬਹੁਤ ਹੀ ਜ਼ਿਆਦਾ ਪੀਠਦਾਰ ਅਤੇ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਜਾਂਦਾ ਹੈ, ਜਿਹਦੇ ਨਾਲ ਸੂਟ ਬੜੇ ਰੋਇਲ ਜਿਹੇ ਲੱਗਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਕਿਉਂਕਿ ਸਿੱਪੀ ਹੋ ਗਈ, ਕੱਟਦਾਨਾ ਹੋ ਗਿਆ, ਇਹ ਆਮ work ਹੋ ਗਿਆ, ਬਟ ਇਹ ਜਿਹੜਾ ਦਬਕਾ work ਹੁੰਦਾ ਹੈ, ਇਹ ਸਪੈਸ਼ਲ ਹੁੰਦਾ। ਚਾਹੇ ਇਹਦੇ ਵਿੱਚ ਆਪਾਂ ਦਬਕਾ ਥੋੜ੍ਹਾ ਹੀ ਯੂਜ਼ ਕਰੀਏ ਤਾਂ ਸੂਟ ਜਿਹੜੇ ਬਹੁਤ ਕੋਸਟਲੀ ਹੋ ਜਾਂਦੇ ਨੇ। ਅਤੇ ਸਾਰੇ ਸੂਟ ਦੇ ਵਿੱਚ ਇਸ ਤਰ੍ਹਾਂ ਜਿਹੜੀਆਂ ਬੂਟੀਆਂ ਪਾਈਆਂ ਹੋਈਆਂ ਨੇ ਬਹੁਤ ਪਿਆਰੀਆਂ, ਅਤੇ ਸਿਰਫ ਨੈਕ ਲਾਈਨਸ ਬਣਾਈ ਆਪਾਂ ਇਹਨਾਂ ਸੂਟਾਂ ਦੀ। ਅਤੇ ਇਹ ਵੀ ਤੁਸੀਂ ਪਤਾ ਕਰ ਸਕਦੇ ਹੋ, ਸਿਰਫ ਇੰਨੇ work ਦਾ ਤੁਸੀਂ ਕਿਸੇ ਵੀ ਜਗ੍ਹਾ ਤੋਂ ਪਤਾ ਕਰ ਸਕਦੇ ਹੋ। 3000 ਦਾ ਸੂਟ ਆ ਤਾਂ 3000 ਦਾ ਤੁਹਾਨੂੰ work ਵੀ ਨਹੀਂ ਮਿਲੂਗਾ ਕਿਸੇ ਵੀ ਜਗ੍ਹਾ ਤੋਂ। ਅਤੇ ਇਹਦੇ ਨਾਲ ਆਪਾਂ ਬਾਟਮ ਬਣਾਈ ਹੈ, ਭੈਣ ਦੇ ਅਕੋਰਡਿੰਗ ਕੰਟਰਾਸਟ ਉਹਨਾਂ ਨੇ ਕਰਨਾ ਸੀਗਾ। ਐਂਡ ਜਿਹੜਾ ਦੁਪੱਟਾ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ ਬਨਾਰਸੀ ਸਟਾਈਲ ਦੇ ਵਿੱਚ, ਭੋਜਪੁਰੀ। ਐਂਡ ਇਸ ਤਰ੍ਹਾਂ ਸਾਰਾ ਦੁਪੱਟਾ ਜਿਹੜਾ ਆਊਗਾ, ਮੈਚਿੰਗ ਸੂਟ ਹੋਊਗਾ। ਕਲਰ ਕੰਬੀਨੇਸ਼ਨਸ ਵੀ ਬਹੁਤ ਸੋਹਣੇ ਨੇ। ਇਹਦੇ ਵਿੱਚ ਕਾਫੀ ਜਿਹੜੇ ਉਹ ਕਲਰ ਤੁਹਾਨੂੰ ਮਿਲ ਜਾਣਗੇ। ਤੁਸੀਂ ਕਿਸੇ ਵੀ ਕਲਰ 'ਤੇ ਇਹ ਜਿਹੜੇ ਸੂਟ ਉਹ ਤਿਆਰ ਕਰਵਾ ਸਕਦੇ ਹੋ ਅਤੇ ਫਿਨਿਸ਼ਿੰਗ ਤੁਸੀਂ ਆਪ ਚੈੱਕ ਕਰ ਸਕਦੇ ਹੋ। ਗਰਲਸ਼ ਲੁੱਕ ਦੇ ਸੂਟ ਨੇ, ਨੈਕ ਲਾਈਨ ਸਪੈਸ਼ਲ ਬਣੇ ਹੋਏ ਨੇ। ਇੱਕ ਤੁਹਾਡੇ ਨਾਲ ਬਹੁਤ ਪਿਆਰਾ ਸੂਟ ਸ਼ੇਅਰ ਕਰਦੇ ਹਾਂ ਸਪੈਸ਼ਲ ਜਾਗੋ ਵਾਸਤੇ ਘੱਟ ਪ੍ਰਾਈਸ ਦਾ, ਕਿਉਂਕਿ ਜਾਗੋ 'ਤੇ ਹੁਣ ਫੁਲਕਾਰੀ ਦਾ ਬਹੁਤ ਟਰੈਂਡ ਹੋ ਗਿਆ। ਹਰ ਕੋਈ ਫੁਲਕਾਰੀ ਦੇ ਸੂਟ ਚਾਹੁੰਦੇ ਨੇ ਅਤੇ ਡਿਮਾਂਡ ਕਰਦੇ ਕਿ ਹਰ ਕੋਈ ਮਹਿੰਗਾ ਸੂਟ ਨਹੀਂ ਬਣਵਾ ਸਕਦਾ। ਮਸ਼ੀਨ work ਜਿਹੜਾ ਕਿ ਸਾਨੂੰ ਇੱਦਾਂ ਦੇ ਫੈਬਰਿਕ ਜਾਂ ਇਹਨਾਂ ਦਾ ਪ੍ਰਾਈਸ ਜਿਹੜਾ ਘੱਟ ਚਾਹੀਦਾ। ਤਾਂ ਆਪਾਂ ਇਹਦੇ ਵਿੱਚ ਨਾ ਕਾਫੀ ਕਲਰ ਜਿਹੜੇ ਉਹ ਰੈਡੀ ਕੀਤੇ ਨੇ। ਬਿਲਕੁਲ ਸੋਫਟ ਫੈਬਰਿਕ, ਇਹ ਫੈਬਰਿਕ ਸਗੋਂ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਹੈਗਾ ਜੀ ਸ਼ਿਮਰ, ਕ੍ਰਸ਼ ਸ਼ਿਮਰ ਜਿਹਨੂੰ ਕਹਿ ਦਿੰਦੇ ਆ, ਬਿਲਕੁਲ ਸੋਫਟ ਵਾਲੀ, ਜਿਹਨੂੰ ਪਿਓਰ ਦੀ ਤਰ੍ਹਾਂ ਹੁੰਦੀ ਆ। ਇਹਦੇ ਵਿੱਚ ਤੇ ਪਿਓਰ 'ਚ ਕੋਈ ਤੁਸੀਂ ਜ਼ਿਆਦਾ ਅੰਤਰ ਨਹੀਂ ਹੋਏਗਾ, ਬਿਲਕੁਲ ਪਿਓਰ ਹੋਊਗੀ। ਇਹਦੀ ਸ਼ਾਈਨ ਬਹੁਤ ਜ਼ਿਆਦਾ ਹੈ। ਜਾਗੋ ਵਾਸਤੇ ਤੁਸੀਂ ਇਹ ਕਿਸੇ ਵੀ ਡਾਰਕ ਕਲਰ 'ਤੇ ਤਿਆਰ ਕਰਵਾ ਸਕਦੇ ਹੋ। ਇਹ ਵਾਲਾ ਇਹਦੇ ਵਿੱਚ ਮਸ਼ੀਨ work ਕੀਤਾ ਹੈ, ਸਾਰਾ ਹੀ ਫੁਲਕਾਰੀ ਦਾ work ਕੀਤਾ ਹੋਊਗਾ ਫਰੰਟ ਤੋਂ। ਇਸ ਤਰ੍ਹਾਂ ਪੂਰੇ ਫਰੰਟ ਦੇ ਵਿੱਚ ਇਹ ਫੁਲਕਾਰੀ work ਆਊਗਾ, ਬਹੁਤ ਪਿਆਰਾ। ਤੇ 2.5 ਮੀਟਰ ਦੀ ਸ਼ਰਟ ਹੋਊਗੀ। ਸ਼ਰਟ ਦਾ ਨਾਲ ਜਿਹੜੀ ਬਾਟਮ ਹੈਗੀ ਹੈ, ਸਲਵਾਰ ਦੇ ਪੌਂਚਿਆਂ 'ਤੇ ਵੀ work ਆ। ਸਲਵਾਰਾਂ ਜਿਹੜੀਆਂ ਕੰਟਰਾਸਟ ਹੀ ਆਉਣਗੀਆਂ ਨਾਲ। ਇਹ ਸਿਲਕ ਦਾ ਫੈਬਰਿਕ ਹੋਊਗਾ, 2.5 ਮੀਟਰ ਦੀ ਹੀ ਸਲਵਾਰ ਹੋਊਗੀ, ਪੌਂਚਿਆਂ 'ਤੇ work ਕੀਤਾ ਹੋਊ। ਤੁਸੀਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ ਜਾਂ ਪਟਿਆਲਾ ਸਲਵਾਰ ਵੀ ਬਣਾ ਸਕਦੇ ਹੋ। ਸਪੈਸ਼ਲ ਫੈਬਰਿਕ ਤੁਹਾਨੂੰ ਦੱਸਦੇ ਹਾਂ, ਫੈਬਰਿਕ ਬਹੁਤ ਸੋਹਣਾ ਹੈ। ਤੇ ਇਹਦੇ ਉੱਪਰ ਤੁਸੀਂ, ਕਿਉਂਕਿ ਜਾਗੋ 'ਤੇ ਆਪਾਂ 2 ਮਿੰਟ 10-15 ਮਿੰਟ ਲਈ ਸੂਟ ਵੇਅਰ ਕਰਨਾ ਹੁੰਦਾ, ਬਾਅਦ ਵਿੱਚ ਆਪਾਂ ਘੱਟ ਯੂਜ਼ ਕਰਦੇ ਹਾਂ, ਤਾਂ ਤੁਸੀਂ ਘੱਟ ਤੋਂ ਘੱਟ ਪ੍ਰਾਈਸ ਵਿੱਚ ਵੀ ਬਣਵਾ ਸਕਦੇ ਹੋ ਬੈਸਟ ਫੈਬਰਿਕ 'ਤੇ। ਅਤੇ ਇਹਦਾ ਪ੍ਰਾਈਸ ਰਹੂਗਾ 2000 ਰੁਪਏ, ਠੀਕ ਹੈ ਜੀ। 2000 ਦੇ ਵਿੱਚ ਤੁਸੀਂ ਉਹ ਸਾਰਾ ਸੂਟ ਆਰਡਰ 'ਤੇ ਤਿਆਰ ਕਰਵਾ ਸਕਦੇ ਹੋ ਜਾਂ ਇਹ ਬਣੇ ਹੋਏ ਕਲਰਸ ਵੀ ਹੈਗੇ ਨੇ। ਸੋ ਇੱਕ ਪਸ਼ਮੀਨੇ ਦਾ ਸੂਟ ਤਿਆਰ ਕੀਤਾ ਹੈ ਜੀ, ਬਹੁਤ ਸੋਹਣਾ। ਇਹਦੇ ਵਿੱਚ ਤੁਹਾਨੂੰ ਕਲਰ ਕੰਬੀਨੇਸ਼ਨਸ ਹੋਰ ਵੀ ਮਿਲ ਜਾਣਗੇ, ਡਿਜ਼ਾਈਨਰ ਪੀਸ ਵੀ ਮਿਲ ਜਾਣਗੇ।
ਇਹ ਹੈਗਾ ਜੀ ਏਕੇ ਬ੍ਰਾਂਡ ਦਾ ਹੋਊਗਾ, ਬਹੁਤ ਸੋਹਣਾ ਬ੍ਰਾਂਡ ਹੁੰਦਾ ਹੈ ਐਂਡ ਇਹਦਾ ਫੈਬਰਿਕ ਦੀ ਕੋਈ ਕੰਪਲੇਂਟ ਨਹੀਂ ਹੁੰਦੀ। ਜਿਵੇਂ ਕਿ ਰਾਮਟੈਕਸ ਹੁੰਦਾ ਹੈ, ਉਸੇ ਤਰ੍ਹਾਂ ਹੀ ਇਸੇ ਫੈਬਰਿਕ ਦੀ ਬਹੁਤ ਬਹੁਤ ਜ਼ਿਆਦਾ ਜਿਹੜੀ ਉਹ ਡਿਮਾਂਡ ਹੁੰਦੀ ਹੈ ਅਤੇ ਬਹੁਤ ਸੋਹਣੇ ਲੱਗਦੇ ਸੂਟ ਬਣੇ ਹੋਏ। ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ। ਇਹ ਜਿਹੜਾ ਚਾਕਾਂ 'ਤੇ ਆਊਗਾ, ਦੋ ਸਾਈਡਾਂ 'ਤੇ ਇਸ ਤਰ੍ਹਾਂ ਚਾਕ ਬਣੇ ਹੋਣਗੇ ਅਤੇ ਇਹਦੇ ਵਿੱਚ ਜਿਹੜਾ ਫਲਾਵਰ ਆਊਗਾ ਇਸ ਥਾਂ। ਇਹ ਜਿਹੜਾ ਹੈਗਾ ਜੀ ਨੀਚੇ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ, ਇਹ ਵਾਲਾ ਸਾਰਾ ਹੀ ਆਊਗਾ, ਫਰੰਟ ਤੇ ਆਊਗਾ ਸਾਰਾ ਵਰਕ। ਬਹੁਤ ਸਾਰਾ ਸੂਟ ਸਟਿਚ ਹੋਇਆ, ਬਹੁਤ ਪਿਆਰਾ ਲੱਗੂਗਾ। ਸੈਂਟਰ ਦੇ ਵਿੱਚ ਇਹ ਫਲਾਵਰ ਆਊਗਾ ਤੇ ਇਹ ਵਾਲਾ ਆਊਗਾ ਜੀ ਸਲੀਵਸ ਤੇ ਕੰਮ ਆਊਗਾ, ਬਹੁਤ ਪਿਆਰਾ ਸਲੀਵਸ ਤੇ ਕੰਮ ਕੀਤਾ ਹੋਇਆ। ਇਹ ਆਰੀ ਵਰਕ ਦਾ ਕੰਮ ਹੋਏਗਾ ਸਾਰਾ ਹੀ। ਹਾਂਜੀ, ਸਾਰਾ ਆਰੀ ਵਰਕ ਦੇ ਵਿੱਚ ਕੰਮ ਕੀਤੇ ਨੇ। ਜਿੰਨੇ ਵੀ ਸੂਟ ਇਹਦੇ ਵਿੱਚ ਮਿਲਣਗੇ ਤੁਹਾਨੂੰ ਆਰੀ ਵਰਕ ਦੇ ਵਿੱਚ ਮਿਲਣਗੇ। ਇਸ ਪ੍ਰਾਈਸ ਦੇ ਵਿੱਚ ਪ੍ਰਾਈਸ ਰਹੂਗਾ 1500 ਰੁਪਏ। ਤਾਂ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਜਾਂ ਹੋਰ ਕੋਈ ਕਲਰ ਤੇ ਹੋਰ ਕੋਈ ਸਿੰਪਲ ਡਿਜ਼ਾਈਨਿੰਗ ਵੀ ਕਰਵਾ ਸਕਦੇ ਹੋ। ਸੋ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much.